ਦਾ ਜੈਕਾਰਾ ਬੋਲੋ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਤੇ ਅੱਜ ਆਪਣਾ ਸ਼ੂਟ ਚੱਲ ਰਿਹਾ ਇਸ਼ੂ ਦੇ ਚੈਨਲ ਤੇ, ਤੇ ਸਾਰੇ ਆਰਟਿਸਟ ਇਕੱਠੇ ਹੋਏ ਨੇ। ਤੇ ਅੱਜ ਆਪਾਂ ਸਵਾਗਤ ਕਰਦੇ ਆ ਸੁਨੀਤਾ ਪਟਾਲ ਮੈਡਮ ਜੀ ਦਾ। ਇਹਨਾਂ ਨੇ ਨਵੀਂ ਐਂਟਰੀ ਲਈ ਆਪਣੀ ਵੀਡੀਓ 'ਚ। ਹਾਂਜੀ, ਤੇ ਮੈਂ ਬੈਕ ਕੈਮਰਾ ਕਰਕੇ ਤੁਹਾਨੂੰ ਸਾਰਿਆਂ ਦੀਆਂ ਸ਼ਕਲਾਂ ਦਿਖਾਉਣੀ ਆ। ਫਸਟ ਆਫ ਆਲ ਤੁਸੀਂ ਸ਼ਕਲ ਦੇਖੋ, Sukhpal Kaur Lehra and second from Gaga Billa ji.
Gaga.
ਆ ਬੈਠੀ ਸਾਡੀ ਸੁਨੀਤਾ ਪਟਾਲ, ਐ ਹੈਲੋ ਆਉਂਦੀ ਆ ਕਹਿੰਦੇ ਦੂਰੋਂ ਹੀ। ਆਏ ਹਾਏ, ਮੇਰੀ ਅੱਧੀ ਆਡੀਅੰਸ ਮਰ ਜੂ ਇਹਦੀ ਹੈਲੋ ਨਾਲ।
ਅੱਛਾ।
ਤੇ ਇੱਧਰ ਆ ਜੀ ਪੰਜਵਾਂ, ਕਹਿੰਦੇ ਨਾ ਸੌਰੀ ਚੌਥਾ, ਇਹ ਆ ਜੀ ਦਤਾਲ ਤੋਂ ਮੁੰਡਾ ਆਕਾਸ਼ ਕਹਿੰਦੇ ਹੈ। ਤੇ ਇਹ ਆ ਜੀ ਟੀਨਾ ਫਰਾਮ ਬਰਾਸ। ਤੇ ਇੱਧਰ ਆ ਮਾਨਸਾ ਤੋਂ, ਇਹਨੂੰ ਤੁਸੀਂ ਜਾਣਦੇ ਹੀ ਹੋਵੋਗੇ ਇਹਨਾਂ ਨੂੰ ਤਾਂ ਹਨਾ। ਤੇ ਬਾਅਦ 'ਚ ਜੇ ਮੈਂ ਬਿਹਾਲ ਕਹਤਾ, ਇਹ ਕਹਿਣਗੇ ਮੇਰਾ ਨਾਮ ਵਿਗਾੜ ਦਿੰਦੀ ਆ। ਇਹ ਨੇ ਬਹਾਲ ਅੰਕਲ, ਬਹਾਲ ਬਹਾਲ।
ਬਿਹਾਰ ਆ ਬਹਾਲ।
ਹਾਂ
ਨਹੀਂ, ਉਹ ਸਹੀ ਗੱਲ ਹੈ। ਮੇਰਾ ਨਾਮ ਪਤਾ ਕੀ ਲੈਣਗੇ?
ਬਿਹਾਰ ਮਾਂ
ਬੇਹਾਲ।
ਮਤਲਬ ਬੁਰਾ ਹਾਲ
ਪਰ ਨਾਮ ਮੇਰਾ ਬਹਾਲ ਹੈ।
ਬਹਾਰ।
ਬਈ, ਮੈਂ ਉਹਨਾਂ ਵਗੈਰਾ ਕਰੂੰਗੀ ਸਿੱਧੀ।
ਲੈ ਹੁਣ ਇੱਧਰ ਬਈ
ਇਹ ਮੈਨੂੰ ਮੇਰੇ ਨਾਮ ਲੈ ਕੇ ਬੇਹਾਲ ਕਰ ਦਿੰਦੇ ਨੇ ਸਾਰੇ।
Welcome to Mohali.
ਟੀਨਾ ਨੇ ਲਾ ਰੱਖੀ ਆ ਮਹਿਫਲ। ਟੀਨਾ ਕਹਿੰਦੀ ਵੀ ਮੈਂ ਸੁਣਾਉਂਗੀ ਗਾਣਾ, ਤੇ ਹੁਣ ਤੁਸੀਂ ਵੀ ਸੁਣੋ ਤੇ ਆਨੰਦ ਲਓ ਟੀਨਾ ਦੇ ਗਾਣੇ ਦਾ।
ਹੂੰ ਇਸ਼ੂ ਬਹਿ ਜਾ ਬੇਟਾ।
ਹਾਂਜੀ
ਜੀ।
ਲੈ ਵੀ ਟੀਨਾ,
ਮੈਂ ਮੁਕਤਾ ਦੇ ਦਾਂ, ਖੜ ਜਾਓ।
ਚੁੱਪ ਕਰ ਜਾ ਮੁੰਡੇ, ਬੋਲ ਨਾ
ਬਸ ਵੇ ਤੂੰ ਸੜਿਆ ਮਾਈਕ ਦੇਗਾ, ਬਸ ਰਹਿਣ ਦੇ, ਮਰਨਾ ਮੈਨੂੰ ਲੋੜ ਨਹੀਂ ਹੈਗੀ ਇਹ ਮਾਈਕ ਦੀ।
ਨਾ ਸਹੀ ਹੈ ਮੈਂ।
ਮੜਾ, ਐ ਤਿਰਛੀ ਹੋ ਕੇ ਖੜ, ਮੂੰਹ ਆਡੀਅੰਸ ਵੱਲ ਵੀ ਹੋਵੇ ਮਾੜਾ ਜਿਹਾ।
ਹਾਂ,
ਲੈ ਆਡੀਅੰਸ ਮੇਰੀ ਇੱਧਰ ਬੈਠੀ ਹੈ।
ਮੈਂ ਡੈਕ ਦਿਓ ਇਹਨੂੰ, ਮੈਂ ਡੈਕ।
ਇਹਦੇ ਦੋ ਸੌ ਬਾਰ।
ਬਈ ਜਦੋਂ ਮੈਂ ਗਾਣਾ ਸੁਣਾਤਾ, ਮੇਰੇ ਨਾਂ ਦਾ ਜੈਕਾਰਾ ਬੋਲਣਾ ਚਾਹੀਦਾ ਹੈ।
ਮੈਂ ਡੈਕ ਦਿਓ।
ਹਾਂ, ਬੋਲ ਸੱਚੇ ਦਰਬਾਰ।
ਓਕੇ।
ਇਕੱਠੀ ਕਲੈਪਿੰਗ ਹੋਣੀ ਚਾਹੀਦੀ ਹੈ।
ਬੋਲ ਟੀਨਾ ਮਾਤਾ ਦੀ।
ਜੈ।
ਲੈ ਬਈ, ਇਸ ਪਹਿਲੇ ਬੋਲਦਾ।
ਮੈਂ ਮਾਤਾ ਮੈਂ
ਪ੍ਰਸ਼ਾਦ ਵੰਡਦਾ, ਪ੍ਰਸ਼ਾਦ ਵੰਡਦਾ।
ਟੀਨਾ ਵਾ ਤਾਂ ਕਹਿਣਾ ਹੀ ਆ ਮਰੋ।
ਹੋਰ
ਨਾ
ਮੈਂ ਮਾਤਾ।
ਫਿਰ
ਹੁਣ ਜੇ ਜਕਾਰਾ ਕਹਿਣਾ ਤਾਂ ਫਿਰ ਮਾਤਾ ਹੀ ਕਹਿਣਗੇ।
ਇਕੱਠੀ ਕਲੈਪਿੰਗ ਹੋਣੀ ਚਾਹੀਦੀ ਹੈ ਸਾਰਿਆਂ ਦੀ, ਫੋਨ ਹੱਥਾਂ 'ਚ ਛੁੱਟੇ ਹੋਣੇ ਚਾਹੀਦੇ ਨੇ।
ਮੈਂ ਕਿਹਾ ਪੈਸਿਆਂ ਦੀ ਨੇਰੀ ਵੰਡ ਦਾਂਗੇ।
ਮੈਂ ਕਹਿੰਦੀ ਆ ਬਸ ਟੀਨਾ ਟੀਨਾ ਹੋ ਜਾਏ, ਇਹਨੂੰ ਦਬਾ ਦਿਓ।
ਬਈ ਅੱਖਾਂ ਆ ਇਸ਼ੂ, ਅੱਖਾਂ ਓਨਲੀ ਟੀਨਾ ਲਾਉਣੀਆਂ ਚਾਹੀਦੀਆਂ ਨੇ, ਓਨਲੀ ਟੀਨਾ ਲ ਆ
ਨਹੀਂ ਗਾਉਣ
ਚਲੋ ਵੀ ਟੀਨੇ,
ਪੂੰਝਣੀ।
ਨਹੀਂ ਗਾਉਣ ਚ ਦਿੱਕਤ ਆਊ।
ਉਹ ਮੈਂ ਨਾ ਗਾਣਾ ਨਹੀਂ ਸੁਣਾਉਂਦੀ, ਮੈਂ ਨਾ ਸ਼ਾਇਰੀ ਕਰੂੰਗੀ। ਇਹਨਾਂ ਨੇ ਭੰਗ ਪਾਤਾ ਸੀ ਮੇਰੇ।
ਚਲੋ ਟੀਨੂ,
ਉਹ ਬਹਿ ਜਾ ਫਿਰ, ਸੁਣਾ ਦੇ ਗੱਲ ਦਿੱਤੀ, ਸੁਣਾ ਦੇ, ਸੁਣਾ ਦੇ।
ਚਲੋ ਟੀਨੂ।
ਨਹੀਂ ਕੋਈ ਪਹਿਲਾਂ ਤਾਂ ਮੈਂ ਤਾਂ ਗਾਣਾ ਡੀਕੀ।
ਹਾਏ ਕਿੱਡੇ ਕੁੱਤੇ ਖਾਨੇ,
ਟੀਨੂ ਕੰਨ ਤਰਸ ਗਏ ਤੇਰਾ ਸੌਂਗ ਸੁਣਨ
ਹਾਂ,
ਲੜੇਂਗੀ ਸੱਸ ਤੋਂ
ਕਿੱਡੇ ਕੁੱਤੇ ਖਾਨੇ
ਲਈ।
ਲੜ ਕੇ।
ਪੈਸਾ ਦੇ ਕੇ ਟਿਕਟ ਲਈਏ, ਸੁਣਾਓ ਕੁਛ।
ਦੋ ਸੌ ਰੁਪਏ ਦਿੱਤਾ ਹੈ।
ਨਾ ਮੇਰੇ ਸਿਰ ਤੇ ਸਾਨ ਕਰਿਆ ਬਈ।
ਨਹੀਂ ਡੀਜੇ ਭੰਨਾਂਗੇ।
ਬੰਦ, ਮੈਂ ਕਿਹੜਾ ਡੀਜੇ ਤੇ ਗਾਣਾ ਹੈ।
ਬਕਵਾਸ ਸਿੰਗਰ ਨੇ ਇਹ, ਗਾਉਂਦੀ ਨਹੀਂ ਹੈਗੇ, ਇਹ ਗੱਲਾਂ ਹੀ ਕਰਦੇ
ਚਲੋ ਸੁਣਾਓ। ਸੁਣਾਓ।
ਸੁਣਾ ਟੀਨੂ,
ਪਹਿਲਾਂ ਇਹਨੂੰ ਬਾਹਰ ਕੱਢੋ।
ਸੌਰੀ ਜੀ।
ਚੱਲ ਆਕਾਸ਼, ਬੋਲਣਾ ਨਹੀਂ।
ਆ ਦੋ ਸੌ ਦਾ ਨੋਟ ਫੇਰ ਡੇਗੂ ਪਹਿਲਾਂ ਸੁਣਾ ਦੇ।
ਇਹਨੂੰ ਇਹਨੂੰ ਪੈਸੇ ਘੱਟ ਦਿੱਤੇ ਨੇ ਜਿਹੜੇ ਮੇਰੀ ਬੇਇੱਜ਼ਤੀ ਕਰ ਰਹੇ।
ਵੀਰੇ ਮੈਂ ਤਾਂ ਵੀਆਈਪੀ ਟਿਕਟ
ਪੈਸੇ ਵੱਧ ਮਾਰੋ ਮੂੰਹ ਤੇ,
ਤੂੰ ਬੇਇੱਜ਼ਤੀ ਕਰਨ ਦੀ ਪੈਸੇ
ਲਿਆਇਆ।
ਆਕਾਸ਼, ਬੋਲਣਾ ਨਹੀਂ।
ਮੇਰੇ।
ਪੈਸੇ ਵੱਧ ਮਾਰੋ ਮੂੰਹ ਤੇ, ਮੇਰੀ ਇੱਜ਼ਤ ਕਰੋ।
ਕੁਛ ਸੁਣਾਏਗੀ ਕਿ ਬੋਲੇਗੀ?
ਚਲੋ ਜੀ ਟੀਨਾ ਜੀ।
ਫੋਨ ਸੁੱਟਣਾ ਚਾਹੀਦਾ ਹੱਥ ਚੋਂ, ਕਲੈਪਿੰਗ
ਹਾਂ
ਬਈ ਜਾਣਾ
ਹੋਣੀ ਚਾਹੀਦੀ ਹੈ, ਇਕੱਠਿਆਂ ਦੀ ਕਲੈਪਿੰਗ ਹੋਣੀ ਚਾਹੀਦੀ ਹੈ।
ਹਾਂ ਯਾਰ, ਹੋਊਗੀ ਕਲੈਪਿੰਗ। ਚੱਲ
ਓਏ ਮੇਰੇ ਮੰਡੇ 'ਚ
ਬਈ ਮੈਂ ਸ਼ਾਇਰੀ ਸੁਣਾ ਰਹੀ ਹਾਂ,
ਚਲੋ
ਮਾੜੀ ਜਿਹੀ ਉੱਚੀ ਮਾਰ ਦੂੰ।
ਕਿਸੇ ਨੇ ਮੇਰੀ ਬੇਇੱਜ਼ਤੀ ਨਹੀਂ ਕਰਨੀ ਹੈਗੀ। ਸ਼ਾਇਰੀ ਹੋਊਗੀ ਚਾਹੇ
ਚਲੋ ਜੀ।
ਬਾਜੇ ਵਾਲੇ ਵੀ ਬੈਠੇ ਨੇ।
ਬਕਵਾਸ ਹੋਵੇ, ਪਰ ਮੈਂ ਸੁਣਾ ਰਹੀ ਹਾਂ, ਠੀਕ ਹੈ।
ਕੋਈ ਨਹੀਂ, ਹਾਂ ਸੁਣਾ।
ਅਕਸਰ ਬਹਾਨੇ ਬਣ ਜਾਂਦੇ ਨੇ।
ਵਾਹ, ਕੀ ਬਾਤ,
ਸਹੀ ਵੀ ਯਾਰ, ਵਾਹ
ਐ
ਵਾਹ
ਵਾਹ ਯਾਰ,
ਕਿਆ ਹੁੰਦੀਆਂ ਨੇ
ਕਿਆ ਬਾਤ।
ਵਾਹ ਵਾਹ ਵਾਹ।
ਸ਼ਾਬਾਸ਼।
ਅਕਸਰ ਬਹਾਨੇ ਬਣ ਜਾਂਦੇ।
ਤੂੰ ਕੈਮਰੇ ਦੇ ਯਾਰ, ਪਤਾ ਕਿੰਨੇ ਲਾ ਕੇ।
ਖੜ ਜਾ, ਖੜ ਜਾ। ਹਾਂ, ਅਕਸਰ ਬਹਾਨੇ ਬਣ ਜਾਂਦੇ ਨੇ।
ਹੂੰ।
ਇੱਕ ਮਿੰਟ, ਚੁੰਨੀ ਸੈੱਟ ਕਰ ਲਾਂ।
ਚੱਲ, ਅਕਸਰ ਬਹਾਨੇ ਬਣ ਜਾਂਦੇ।
ਅਕਸਰ ਬਹਾਨੇ ਬਣ ਜਾਂਦੇ ਨੇ, ਰਿਸ਼ਤਾ ਨਿਭਾਉਣਾ ਹੋਵੇ ਚਾਹੇ ਛੱਡਣਾ।
ਵਾਹ। ਓਏ ਹੋਏ, ਓਏ
ਕਲੈਪਿੰਗ, ਕਲੈਪਿੰਗ।
ਗੁੱਡ ਯਾਰ, ਗੁੱਡ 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 ਗੁੱਡ, ਕੀ ਬਾਤ,
ਜੈਕਾਰਾ ਟੀਨਾ ਮਾਤਾ ਦਾ,
ਜੈ ਜੈ।
ਕੀ
ਵਾਹ।
ਬੋਲ ਟੀਨਾ
ਆਇਓ ਬਈ ਚੜ ਕੇ।
ਬਾਤ, ਕੀ ਬਾਤ।
ਮਾਤਾ ਦੀ ਜੈ।
ਬਈ ਮੈਂ ਮਾਤਾ ਥੋੜੀ ਨਾ, ਟੀਨਾ ਟੀਨਾ ਕਰਨਾ ਸੀ ਬਸ ਤੁਸੀਂ।
ਐਨੇ ਜਣੇ ਸੁਣ ਰਹੇ ਸਿਮਰਨ, ਬਹੁਤ ਔਖੀ, ਬਹੁਤ। ਕਰੀਨਾ ਕਰੀਨਾ ਕਰੀਨਾ
ਕਹਿੰਦਾ
ਇੱਕ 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 ਸਾਡੇ ਗਿਆ
ਕਰੀਨਾ ਕਰੀਨਾ ਕਰੀਨਾ।
ਕਹਿੰਦਾ ਉਰੇ ਆਈ ਮੜ,
ਅੱਜ ਅੱਜ ਦੇ
ਜਮੈਆ ਬਈ।
ਪੈਸੇ ਤੋਂ ਸਭ ਤੋਂ ਮਹਿੰਗੀ ਉਹਦੀ ਸਾਦਗੀ।
ਖੜ ਜਾਓ ਜੀ ਇੱਕ ਮਿੰਟ,
ਕਹਿੰਦਾ ਸਭ ਤੋਂ ਮਹਿੰਗੀ ਉਹਦੀ ਸਾਦਗੀ, ਸਾਦਗੀ ਨੂੰ ਮੁੱਲ ਕੀ ਦੇਣਾ।
ਸਟਰੀਕ ਬਣਾ ਲਈ।
ਕਹਿੰਦਾ ਸਾਰੇ ਸ਼ਹਿਰ ਦੀ ਮਾਂ ਭੈਣ ਕਰਤੀ ਇਹਨਾਂ ਨੇ ਬੋਲ ਕੇ।
ਆ ਬਈ ਆਡੀਅੰਸ ਗਲਤ ਹੈ।
ਹੋਰ ਯਾਰ, ਕਹਿੰਦਾ
ਚੱਲ ਬਾਥਰੂਮ ਦਾ ਗੇਟ ਖੁੱਲਿਆ, ਬਾਥਰੂਮ ਦਾ ਗੇਟ।
ਮੇਰੀ ਆਡੀਅੰਸ ਸੁਣ ਰਹੀ ਹੈ, ਤੂੰ ਬੋਲ ਬੇਝਿਜਕ।
ਕਹਿੰਦਾ ਸਭ ਤੋਂ ਮਹਿੰਗੀ ਉਹਦੀ ਸਾਦਗੀ, ਸਭ ਤੋਂ ਮਹਿੰਗੀ ਹੈ ਉਹਦੀ ਸਾਦਗੀ, ਸਾਦਗੀ ਦਾ ਮੁੱਲ ਕੀ ਦੇਣਾ। ਪਹਿਲਾਂ ਮੈਂ ਸੋਚਿਆ ਸੀ ਉਹਨੂੰ ਫੁੱਲ ਦੇਊਂਗਾ, ਫਿਰ ਮੈਂ ਸੋਚਿਆ ਯਾਰ ਫੁੱਲ ਨੂੰ ਫੁੱਲ ਕੀ ਦੇਣਾ। ਵਾਹ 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 ਵਾਹ।
ਗਮਲਾ ਦੋ। ਕਲੈਪਿੰਗ।
ਮੈਂ ਮੈਂ ਹਜੇ ਵੀ ਪਤਾ ਕੀ ਸੀ ਗੱਲ ਸੁਣ, ਇਸ਼ੂ ਪਤਾ ਕੀ ਹੈ, Complete ਹੋ ਗਿਆ।
ਹੁਣ ਇਸ਼ੂ ਇਸ਼ੂ ਕਰੋ, issue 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 issue.
ਮੈਂ ਵੇਟ ਕਰਦਾ ਸੀ ਯਾਰ ਵੀ ਤੂੰ ਵੀ ਹੋਰ ਵੀ ਕੁਝ ਵੱਖਰਾ ਕਰੇਗਾ ਯਾਰ, ਹਨਾ? ਕੈਮਰੇ
ਅੱਛਾ,
ਇਹ
ਦੇ ਗਲਤ
ਕਹਿੰਦਾ ਕਹਿੰਦਾ ਜੇ ਜੇ ਤੂੰ ਛੱਡ ਕੇ ਨਾ ਜਾਂਦੀ, ਕੁਝ ਸਾਲਾਂ ਬਾਅਦ ਆਪਣਾ ਵਿਆਹ ਹੁੰਦਾ।
ਵੱਖਰਾ ਹੀ ਸੀ, ਵੱਖਰਾ ਹੀ ਸੀ। ਹਮ।
ਜੇ ਤੂੰ ਛੱਡ ਕੇ ਨਾ ਜਾਂਦੀ, ਕੁਝ ਸਾਲਾਂ ਬਾਅਦ ਆਪਣਾ ਵਿਆਹ ਹੁੰਦਾ। ਚਾਰ ਲਾਵਾਂ ਲੈਂਦੇ ਆਪਾਂ, ਹੱਥੀਂ ਆਪਣੇ ਕੜਾਹ ਹੁੰਦਾ। ਕਹਿੰਦਾ ਤੂੰ ਪਿੰਨੀ ਬਣਾ ਕੇ ਛੁਪਾ ਲੈਂਦੀ, ਤੱਤਾ ਤੱਤਾ ਨਾ ਤੈਥੋਂ ਖਾ ਹੁੰਦਾ। ਘਰ ਜਾ ਕੇ ਦੁੱਧ ਦਾ ਗਲਾਸ ਫੜਦੇ, ਜੂਠਾ ਪੀਣ ਦਾ ਕਿੰਨਾ ਮਜ਼ਾ ਹੁੰਦਾ। ਕਹਿੰਦਾ ਤੂੰ ਡਰ ਕੇ ਗਲ ਨਾਲ ਲੱਗ ਜਾਂਦੀ, ਨਹੀਂ ਤੂੰ ਡਰ ਕੇ ਗਲ ਨਾਲ ਲੱਗ ਜਾਂਦੀ, ਕਿਸੇ ਛੱਡਿਆ ਪਟਾਕਾ ਠਾ ਹੁੰਦਾ।
ਠਾ ਹੁੰਦਾ।
ਆ ਹੁੰਦਾ।
ਕਹਿੰਦਾ ਕਹਿੰਦਾ ਫਿਰ ਅਸੀਂ ਵੀ ਭੰਗੜੇ ਪਾਉਣੇ ਸੀ, ਫਿਰ ਅਸੀਂ ਵੀ ਭੰਗੜੇ ਪਾਉਣੇ ਸੀ।
ਬਿਲਕੁਲ
ਕਹਿੰਦਾ ਦੋ ਹੋਏ ਨਿਆਣਿਆਂ ਦਾ ਸਾਨੂੰ ਕਿੰਨਾ ਚਾਅ ਹੁੰਦਾ। ਕਹਿੰਦਾ ਫਿਰ ਤੂੰ ਰਾਤਾਂ ਨੂੰ ਉੱਠ ਉੱਠ ਚੁੱਪ ਕਰਾਉਣਾ ਸੀ ਜਵਾਕਾਂ ਨੂੰ, ਤੂੰ ਰਾਤਾਂ ਨੂੰ ਉੱਠ ਉੱਠ ਚੁੱਪ ਕਰਾਉਣਾ ਸੀ ਜਵਾਕਾਂ ਨੂੰ, ਤੇ ਬੋਲ ਮਾਰਿਆ ਕਰਨਾ ਸੀ, ਆ ਆਇਓ ਜੀ, ਆ ਛੋਟਾ ਮੈਥੋਂ ਨੀ ਚੁੱਪ ਕਰਾ ਹੁੰਦਾ। ਕਹਿੰਦਾ ਫਿਰ ਬੁੱਢੀ ਹੋਈ ਦੇ ਤੇਰੇ ਹੱਥ ਕੰਬਦੇ, ਨਹੀਂ ਬੁੱਢੀ ਹੋਈ ਦੇ ਤੇਰੇ ਹੱਥ ਕੰਬਦੇ, ਜਦ ਫੁਲਕਾ ਨਾ ਤੈਥੋਂ ਪਕਾ ਹੁੰਦਾ।
ਹੋਈ ਤੇ ਤੇਰੇ ਹੱਥ ਕੰਬਦੇ, ਪਕਾ ਹੁੰਦਾ,
ਕਹਿੰਦਾ ਤੇਰੇ ਪੇਕਿਆਂ ਵੱਲ ਵੀ ਜਾਇਆ ਕਰਨਾ ਸੀ, ਤੇਰੇ ਪੇਕਿਆਂ ਵੱਲ ਵੀ ਜਾਇਆ ਕਰਨਾ ਸੀ, ਜਦ ਸੱਸ ਮੇਰੀ ਦਾ ਔਖਾ ਸਾਹ ਹੁੰਦਾ। ਕਹਿੰਦਾ ਫਿਰ ਅਸੀਂ ਵੀ ਭੁੰਜੇ ਹੀ ਡੇਰੇ ਲਾਉਣੇ ਸੀ, ਅਸੀਂ ਵੀ ਭੁੰਜੇ ਹੀ ਡੇਰੇ ਲਾਉਣੇ ਸੀ, ਆ ਮੰਜਾ ਮੁੰਜਾ ਸਾਡੇ ਤੋਂ ਵੀ ਨਹੀਂ ਡਾਹ ਹੁੰਦਾ।
ਦਾ ਹੁੰਦਾ,
ਕਹਿੰਦਾ ਫਿਰ ਆਪਾਂ ਦੋਵੇਂ ਸਾਰੀ ਜ਼ਿੰਦਗੀ ਏਦਾਂ ਕੱਟਦੇ, ਜਿਵੇਂ ਤੂੰ ਮੇਰੀ ਭਗਤਣ ਤੇ ਮੈਂ ਤੇਰਾ ਖੁਦਾ ਹੁੰਦਾ।
ਖੁਦਾ ਹੁੰਦਾ।
ਆਏ ਹਾਏ
ਜੇ ਤੂੰ ਛੱਡ ਕੇ ਨਾ ਜਾਂਦੀ, ਕੁਝ ਸਾਲਾਂ ਬਾਅਦ ਆਪਣਾ ਵਿਆਹ ਹੁੰਦਾ।
ਵਾਹ ਵਾਹ ਵਾਹ
ਆਏ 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 ਆਏ।
ਬਈ, ਹਨੀ ਨੂੰ ਛੱਡੋ।
ਸ਼ਾਬਾਸ਼।
ਕਲੈਪਿੰਗ ਕਰੋ,
ਵਾਹ।
ਹੁਣ ਬੈਠਾ ਕਰ ਬੰਦਾ।
ਕਲੈਪਿੰਗ
ਚਲੋ ਯਾਰ, ਕੁਛ ਹੱਥ ਲੈਵਲ ਦੀ ਯਾਰ,
ਇਹਨੂੰ ਬਣਾਈ
ਬਾਲ ਸਰ, ਫੋਨ ਛੱਡੋ, ਕਲੈਪਿੰਗ ਕਰੋ।
ਇਹ
ਵਾਕਈ ਯਾਰ।
ਪਹਿਲੇ ਕਲੈਪਿੰਗ ਕਰੋ, ਪਹਿਲੇ ਕਲੈਪਿੰਗ ਕਰੋ,
ਮੇਰੇ ਵੱਲ
ਮੰਨੇ,
ਫੋਨ ਛੱਡ ਕੇ
ਕੱਲ ਮੇਰਾ
ਮੈਂ ਡਿਮਾਂਡ
ਕਲੈਪਿੰਗ ਕਰੋ।
ਮਸਲਾ ਹੈ,
ਕਰੂੰਗਾ ਕੁਛ।
ਮੈਨੂੰ ਕੁਛ ਆਉਂਦਾ ਹੀ ਨਹੀਂ ਯਾਰ।
ਇਹਨੂੰ ਥੋੜਾ ਜਿਹਾ ਕਲੀਨ ਕਰਨਗਾ ਵੀ ਰਹਿ ਜੇ ਉੱਠੇ ਨਾ ਕੁਛ, ਥੋੜਾ ਜਿਹਾ ਸਟੋਰ ਕਲੀਨ ਕਰਨ ਲੱਗ ਰਿਹਾ।
ਨਾ ਨਾ, ਜੋ ਤੈਨੂੰ ਆਉਂਦਾ ਕਮਲੀ, ਉਹ ਤਾਂ ਲਿਖੀ ਨਹੀਂ ਕਿਸੇ ਨੇ।
ਉਹ ਨਹੀਂ ਯਾਰ, ਸੱਚੀ ਆ ਸ਼ਾਇਰੀਆਂ ਸ਼ੂਰੀਆਂ ਤਾਂ ਮੇਰੇ ਵੱਸ ਦੀ ਗੱਲ ਹੀ ਨਹੀਂ।
ਉਹ ਤਾਂ ਫਿਰ ਡਾਕੂਮੈਂਟ ਬਣੇ ਹੋਣੇ ਨੇ, ਬੰਦੇ ਜਾਣੇ।
ਸਾਡੇ ਕੋਲ ਤਾਂ, ਮੇਰੇ ਤੇ ਸੁਨੀਤਾ ਕੋਲ ਤਾਂ ਲੜਾਈਆਂ ਪੜਾਈ ਗਈਆਂ।
ਇੱਕ ਇੱਕ ਖੂਨ ਨਾਲ ਲਿਖਦੇ ਨੇ,
ਕਿਵੇਂ
ਕਹਿੰਦਾ
ਖੂਨ ਨਾਲ ਲਿਖਦੇ ਨੇ ਇਹ।
ਆਦੇ ਫਾਈਲਾਂ ਫਾਈਲਾਂ ਨਹੀਂ ਲਿਖੀ ਹੋਈਆਂ ਬਸ ਇੱਕ ਆ ਦੇਖੋ।
ਕਹਿੰਦਾ ਤੇਰਾ ਗੱਲ ਗੱਲ ਉੱਤੇ ਬਹਾਨੇ ਲਾਉਣਾ ਭੁੱਲਦਾ ਨਹੀਂ, ਨੀ ਤੇਰਾ ਗੱਲ
ਹੂੰ
ਥੋੜਾ ਜਿਹਾ ਕਲੀਨ ਕਰਨਾ ਯਾਰ ਆਪਾਂ।
ਗੱਲ ਉੱਤੇ ਬਹਾਨੇ ਲਾਉਣਾ ਭੁੱਲਦਾ ਨਹੀਂ, ਨੀ ਤੇਰਾ ਹੌਲੀ ਹੌਲੀ ਗੱਲ ਘਟਾਉਣਾ ਭੁੱਲਦਾ ਨਹੀਂ,
ਮੈਂ ਤੁਹਾਨੂੰ ਆ ਦੇਖੋ,
ਹੂੰ
ਨੀ ਤੇਰਾ ਪਿੰਡ ਨਹੀਂ ਭੁੱਲਦਾ, ਰਾਹ ਨਹੀਂ ਭੁੱਲਦਾ, ਨੀ ਤੈਨੂੰ ਮਿਲ ਕੇ ਮਿਲਣ ਦਾ ਚਾਅ ਨਹੀਂ ਭੁੱਲਦਾ, ਨੀ ਜਿੱਥੇ ਬਹਿੰਦੇ ਸੀ ਇਕੱਠੇ ਉਹ ਥਾਂ ਨਹੀਂ ਭੁੱਲਦਾ, ਨੀ ਮੈਂ ਰੱਖੇ ਜਵਾਕਾਂ ਦੇ ਨਾਂ ਨਹੀਂ ਭੁੱਲਦਾ।
ਇਹ ਸਟਾਫ ਨੇ ਚਾਲੀ ਇੱਕ ਪੁਆਇੰਟ ਐਮ ਤੇ ਲਿਖੀ ਹੋਈ ਹੈ। ਆਪਾਂ ਲੈਮੀਨੇਟ ਕਰ ਰਹੇ ਹਾਂ ਨਾ, ਦੇਖੋ ਸਤਾਰਾਂ ਪਤਾ ਨਹੀਂ ਕਿਹੜੀ ਚੀਜ਼ ਤੇ ਫਿਰ ਆਧਾਰ ਕਾਰਡ ਕਰਾ ਕੇ ਆ ਦੇਖੋ।
ਕਹਿੰਦਾ ਇਕੱਠਿਆਂ, ਕਹਿੰਦਾ ਇੱਕ ਫੋਟੋ ਵਿੱਚ ਦੋਵੇਂ ਇਕੱਠੇ ਨਹੀਂ ਭੁੱਲਦੇ,
ਕਰਾ ਕੇ ਯਾਰ ਇਹ ਤਾਂ
ਚੁੱਪ ਹੋ ਰਹੇ।
ਇੱਕ ਫੋਟੋ ਵਿੱਚ ਦੋਵੇਂ ਇਕੱਠੇ ਨਹੀਂ ਭੁੱਲਦੇ, ਨਹੀਂ ਕਹਿੰਦਾ ਗੁਰੂ ਘਰ ਟੇਕੇ ਮੱਥੇ ਨਹੀਂ ਭੁੱਲਦੇ।
ਹੂੰ ਹੂੰ
ਕਹਿੰਦਾ ਇਕੱਠਿਆਂ ਬੀਤਿਆ ਸਮਾਂ ਨਹੀਂ ਭੁੱਲਦਾ, ਨਹੀਂ ਸੱਚੀ ਮਰਨ ਤੋਂ ਪਹਿਲਾਂ ਜਮਾਂ ਨਹੀਂ ਭੁੱਲਦਾ, ਮਰਨ ਤੋਂ ਪਹਿਲਾਂ ਜਮਾਂ ਨਹੀਂ ਭੁੱਲਦਾ।
ਇਹ ਪੰਜਾਬ ਪੁਲਿਸ ਨੇ ਇਹਨੂੰ ਡਿਪਾਰਟਮੈਂਟ ਲਿਆ ਕੇ
ਵਾਹ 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 ਵਾਹ।
ਆਏ ਆਏ ਆਏ।
ਉਹਨਾਂ ਤੋਂ ਉਹ ਵੀ
ਮੰਨੇ ਕੁਛ ਯਾਰ।
ਇੱਕ ਨਾ ਮੈਂ ਕਲੀਨ ਕਰਨਾ, ਉਹਦਾ ਪਤਾ ਨਹੀਂ ਕਿੱਥੇ
ਕਹਿੰਦੇ ਇਸ਼ੂ ਇਸ਼ੂ ਹੋਈ ਪਈ ਐ,
ਬਿਲਕੁਲ ਬਿਲਕੁਲ,
ਜੰਕਸ਼ਨ ਆਉਂਦਾ, ਉਹ ਮੈਂ ਦੱਬ ਦਿੰਦਾ ਉਹ।
ਸਾਨੂੰ ਭੁੱਲ ਗਏ।
ਉਧਰ ਨੂੰ ਨਹੀਂ ਮੈਂ ਤਾਂ ਰਿਫਰੈਸ਼
ਮੈਂ ਤਾਂ ਯਾਰ ਸੁਣਾਉਣਾ ਹੀ ਨਹੀਂ
ਮੇਰੀ ਬੇਇੱਜ਼ਤੀ
ਲਾਈਵ ਕਿਸੇ
ਹੁਣ।
ਤੇ ਹੋ ਗਿਆ ਕੁਛ ਨਿਕਲਿਆ
ਹੋਰ ਨਾਲ।
ਲਾਈਵ ਕਿਸੇ ਹੋਰ ਦਾ ਸੀ, ਆ ਕੋਈ ਹੋਰ
ਸਾਨੂੰ
ਨਾ ਨਿਕਲਿਆ ਤਾਂ ਨਹੀਂ ਹੈਗਾ, ਮੈਂ ਤੁਹਾਨੂੰ
ਗਿਆ।
ਹੂੰ।
ਉਹ ਫਿਲਮ
ਦੱਸ ਰਿਹਾ।
ਔਰ ਇਹਨਾਂ ਨੂੰ ਨਾ ਉੱਡ ਜਾਣ ਯਾਰ।
ਦੇਖੀ ਗੁਰਨਾਮ ਭੁੱਲਰ ਦੀ, ਉਹ ਕੰਮ ਹੋ ਗਿਆ।
ਆਹ ਡਾਟਾ ਠੀਕ ਹੈ।
ਭਾਈ ਤੁਸੀਂ ਆਂਦੇ ਵੀ ਮੈਂ ਗਾਵਾਂ,
ਕਿਵੇਂ ਇਹ ਕੀ ਹੈਗਾ?
ਉਂਝ ਹੀ ਨਹੀਂ ਹੁੰਦਾ।
ਉਹ ਕੰਮ ਹੋ ਗਿਆ।
ਬਸ ਤੂੰ ਤਾਂ ਗਾਤਾ ਹੈ ਨਾ ਸਾਰਾ ਕੁਝ।
ਆਹ ਜਿਹੜਾ ਪੋਸਟਰ ਤੇ ਦਿਖਾਇਆ
ਚਲੋ ਸੁਣਾਓ ਫਿਰ ਹੋਰ ਕੁਛ।
ਹਾਂ,
ਜਿਹੜੀ ਤੂੰ ਵਾਹ ਵਾਹ ਕਰਾਈ ਸੀ ਲੈਣਾ, ਤੂੰ ਦੋ ਬੋਲੀਆਂ।
ਮੈਂ ਕੁਛ
ਹੋਰ ਯਾਰ
ਅੱਛਾ, ਇਹ ਤਾਂ ਉਡਾ ਦੇ ਉਹ ਨਕਸ਼ੇ ਨੁਕਸ਼ੇ ਦੇ।
ਨਾ ਬਈ, ਅਸੀਂ ਘੱਟ ਬੋਲਦੇ ਹਾਂ ਪਰ ਵਾਹ ਵਾਹ ਜ਼ਿਆਦਾ ਕਰਦੇ ਹਾਂ।
ਬੇਬੇ ਸ਼ਾਇਰੀ ਕੋਈ ਸ਼ਾਇਰੀ।
ਪੈਸੇ ਦਿੱਤੇ ਹੋਏ ਨੇ।
ਕਹਿੰਦਾ
ਬਸ ਦੀ ਗੱਲ।
ਇਹ ਉਧਰ ਰੀਲਾਂ ਉਹਨਾਂ ਦਾ ਨਹੀਂ ਉੱਠਣੀ।
ਬਸ।
ਇਹ ਫੋਨ ਤੋਂ ਦੇਖ ਦੇਖ ਬੋਲੀ ਜਾਂਦਾ।
ਜਦ ਚੂੜੀ, ਨਾ ਨਾ ਫਿਰ ਹੁਣ ਹੁਣ ਤਾਂ ਫਿਰ ਮੈਂ ਉਹੀ ਸੁਣਾਉਂਗਾ ਨਾ।
ਉਹ ਉਹ ਸੁਣਾਓ ਹੋਲੀ।
ਕਹਿੰਦਾ ਜਦ ਚੂੜੀ ਵਿੱਚ ਗੁੱਟ ਪੈਣਾ ਹੈ, ਜਦ ਚੂੜੀ ਵਿੱਚ ਗੁੱਟ ਪੈਣਾ ਏ, ਫੁੱਲ ਨਵਾਂ ਇੱਕ ਫੁੱਟ ਪੈਣਾ ਏ।
ਹੂੰ
ਜਦ ਚੂੜੀ ਵਿੱਚ ਗੁੱਟ ਪੈਣਾ ਏ, ਫੁੱਲ ਨਵਾਂ ਇੱਕ ਫੁੱਟ ਪੈਣਾ ਏ।
ਚੂੜੀ ਚ ਗੋਟੀ ਨਹੀਂ ਪੈਂਦਾ, ਪਤਾ ਨਹੀਂ ਕਿੱਡਾ ਕੁ ਮੋਟਾ ਹੈ।
ਮਾੜੇ ਘਰੇ ਲੁੱਟੀ ਜਾਂਦਾ, ਮਾੜੇ ਘਰੇ ਲੁੱਟੀ ਜਾਂਦਾ, ਇਸ਼ਕ ਵੀ ਐਸਾ ਟੁੱਟ ਪੈਣਾ ਏ, ਇਸ਼ਕ ਵੀ ਐਸਾ ਟੁੱਟ ਪੈਣਾ ਏ।
ਮੋਟਾ ਕਿਤੇ
ਵਾਹ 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 ਵਾਹ।
ਹੁਣ ਵੀ ਤੋਂ ਫੋਟੋ ਫੋਟੋ ਟੁੱਟਦੀਆਂ ਨੇ।
ਬਈ ਇਸ਼ੂ ਇਸ਼ੂ ਬੋਲਿਆ ਕਰੋ।
ਦੇਖੋ
ਇਸ਼ੂ ਇਸ਼ੂ ਤਾਂ ਬਸ ਇਸ਼ੂ ਇਸ਼ੂ ਹੀ
ਸਾਲਾ ਉਹ
ਲੋ ਬਿੱਲੀਆਂ
ਕਰੀ ਜਾਓ
Issue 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 issue
ਮੋਟੀਆਂ ਮੈਂ
ਹੈ
issue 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 issue
ਬਿੱਲੀਆਂ।
ਹਾਂ
ਉਹ ਫਾਲਤੂ ਸੀ ਨਾ, ਉਹਨਾਂ ਦੀ ਲੋੜ ਤਾਂ ਹੈ ਹੀ ਨਹੀਂ ਫਿਰ।
ਅਲੀਆ ਐ ਲੱਗਦਾ ਜਿਵੇਂ ਜੂਸੂ ਜੂਸੂ ਕਹਿੰਦਾ ਹੋਊਗਾ।
ਤੂੰ ਜੈਕਾਰਾ ਲਾ ਦੇ ਬਈ, ਇਸ਼ੂ ਦਾ ਲਾ।
issue issue.
ਜਕਾਰਾ ਇਸ਼ੂ ਬਾਈ ਦਾ।
ਸਾਚੇ ਦਰਬਾਰ ਬੋਲ ਸਾਚੇ ਇਸ਼ੂ
ਆ
ਮੈਂ ਸੁਣਾਵਾਂ ਇਸ਼ੂ?
ਕੀ ਜੈ।
ਸੁਨੀਲ ਵਾਂਗੂ ਇਸ਼ਾਰਾ ਵੀ ਕਮਜ਼ੋਰ ਹੈ, ਜਕਾਰਾ
ਇਸ਼ੂ ਮੈਂ ਮੈਂ
ਹਾਂ
ਵੀ ਕਮਜ਼ੋਰ ਹੈ ਇਸ਼ੂ ਦਾ।
ਸੁਣਾਉਣਾ, ਦੋ ਲੈਣਾ ਵੈਸੇ ਤਾਂ ਛੋਟਾ ਹੀ ਹੈ।
ਹਾਂ ਹਾਂ ਸੁਣਾਓ ਸੁਣਾਓ ਸੁਣਾਓ।
ਸੁਣਾਓ ਜੀ।
ਕਹਿੰਦਾ ਦੁਨੀਆ ਇੱਥੇ ਲੱਖ ਡੁੱਲਦੀ, ਅਸੀਂ ਤੇਰੇ ਤੇ ਗਏ ਆ ਡੁੱਲ ਪਤਲੋ।
ਓਏ ਹੋਏ,
ਮੈਨੂੰ ਲੱਗਦਾ ਮੈਂ ਜਾਣ ਕੇ ਖਾੜਾ ਲਾ ਲਿਆ ਆਪਦਾ, ਮੇਰੇ ਮੇਰੇ ਮੇਰੇ
ਆਏ ਹਾਏ,
ਨਾ ਸੁਣ ਸੁਣ ਸੁਣ
ਖਾੜੇ ਨੂੰ ਲੋਕ ਲਾਉਂਦਾ ਫਿਰੇ।
ਹਾਂ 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 ਹਾਂ
ਸੁਣ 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 ਕਹਿੰਦਾ ਦੁਨੀਆ ਇੱਥੇ ਲੱਖ ਡੁੱਲਦੀ, ਅਸੀਂ ਤੇਰੇ ਤੇ ਗਏ ਆ ਡੁੱਲ ਪਤਲੋ।
ਹਾਂ, ਆਏ ਹਾਏ
ਨਹੀਂ ਜੇ ਤੂੰ ਵਿਕਦੀ ਹੋਵੇਂ, ਜਿੰਦ ਵੇਚ ਕੇ ਵੀ ਲੈ ਲਾਂ ਤੈਨੂੰ ਮੁੱਲ ਪਤਲੋ, ਜੇ ਤੂੰ ਵਿਕਦੀ ਹੋਵੇਂ।
ਹਾਏ ਹਾਏ ਹਾਏ, ਕਿਉਂ ਹਾਏ
ਉਧਰ ਦੇਖ,
ਦੇਖਿਆ ਕਿੱਧਰ ਹੈਗਾ?
ਕਿਉਂ ਬਈ
ਨਾ ਬਾਈ, ਸਹੀ ਗੱਲ ਹੈ ਇਹ ਤਾਂ।
ਪੈਂਦਾ ਮੁੱਲ?
ਹਾਂ ਹਾਂ, ਪੈਂਦਾ ਮੁੱਲ।
ਗਲਤੀ ਲੱਗਦਾ ਨਾ ਤੁਹਾਨੂੰ।
ਨਹੀਂ ਯਾਰ, ਲੈ ਫਿਰ ਹੁਣ ਕਿਸੇ ਕਨੀ ਦੇਖ ਕੇ ਤਾਂ ਉਹ ਕਰੂ ਇਸ਼ੂ ਯਾਰ, ਆਹ ਬੰਦਾ ਉਹ ਕਰੂਗਾ।
ਉਹ ਸੌਰੀ, ਤੁਹਾਨੂੰ ਨਜ਼ਰ ਗਲਤ ਲੱਗੀ, ਪਰ ਦੇਖਿਆ ਨੇ ਆਕਾਸ਼ ਵੱਲ ਸੀ।
ਹਾਂ ਬਿਲਕੁਲ,
ਨਹੀਂ ਪੱਟ ਲਓ।
ਭਰਾ ਹੈ ਆਪਣਾ ਤਾਂ।
ਭਰਾ ਯਾਰ।
ਇਹਦੇ ਕਣੀ ਦੇਖ ਲੈਂਦਾ ਨਾ, ਮੈਂ ਤੈਨੂੰ ਲੱਖ ਆਪਦੇ ਮੁੱਲ ਖੁਦ ਦਿੰਦਾ।
ਆਏ ਹਾਏ।
ਹਾਂ।
ਆ ਮੈਂ ਮੇਰਾ ਤਾਂ ਅੱਠ ਸੌ ਅੱਸੀ ਪਾਉਂਦਾ ਨਹੀਂ।
ਮੰਨੇ ਇੱਕ ਮਿੰਟ ਆ, ਇੱਕ ਮਿੰਟ ਆ, ਓਏ ਇੱਕ ਮਿੰਟ ਆ।
ਹਾਏ, ਫੋਨ ਆ ਗਿਆ। ਹੈਲੋ
ਕਹਿੰਦਾ ਲੱਖ ਮੈਂ ਵੱਧ ਦਿੱਤਾ, ਇਸ਼ਕ ਪੈਸੇ ਪਿੱਛੇ ਨਹੀਂ ਹੁੰਦਾ ਸੱਜਰਿਆ,
ਹੈਲੋ, ਕੌਣ ਬਈ?
ਹਾਂ,
ਪੈਸਿਆਂ ਪਿੱਛੇ ਥੋੜੀ ਇਸ਼ਕ ਹੁੰਦਾ ਯਾਰ, ਲੱਖ ਪਿੱਛੇ।
ਹੈਲੋ।
ਤੁਹਾਡੀ ਘਰ ਵਾਲੀ ਦਾ ਫੋਨ ਆ ਗਿਆ ਸੀ ਅੱਜ।
ਹੈਲੋ ਹੈਲੋ ਹੈਲੋ, ਮੰਨੇ ਬਾਜ ਹੁਣ ਹਟ ਗਈ ਨਾ, ਮੇਰੇ ਵਾਲੀ ਤਾਂ ਹਟ ਗਈ ਜਮਾ।
ਨਾ ਨਾ, ਕਿਵੇਂ ਹਰਮਨ?
ਚਲੋ ਬਈ,
ਕੀ ਹਾਲ ਚਾਲ ਜੀ?
ਇਹ ਇਹ ਫੋਕੇ ਹੋਣੇ ਸ਼ਾਇਰ, ਫੂਕ ਹੀ ਨਿਕਲ ਜਾਂਦੀ ਇਹਨਾਂ ਦੀ।
ਉਹ ਯਾਰ ਫੋਨ ਜੇ ਨਹੀਂ ਕੀਤਾ ਹੈਗਾ।
ਉਹ ਲੱਗ ਗਿਆ ਸੀ।
ਲਾ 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 ਲਾ
ਮੈਂ ਬਾਹਰ ਸੀ।
ਮੈਂ ਤਾਂ ਕਿਹਾ ਗਾਣਾ ਗਾਊਗਾ।
ਲਾ।
ਮੈਂ ਲੁਧਿਆਣਾ।
ਹਾਂ, ਉਹ ਐਂ ਨਹੀਂ ਕਹਿੰਦਾ।
ਉਹ ਸੁਣਾਓ ਉਹ ਵਾਲਾ।
ਉਹ ਸੁਣਿਆ ਏ ਉਹ ਨੀ ਸ਼ਿਕਾਰੀ ਬਾਹਰਲੇ, ਗੁੱਜੇ ਗੁੱਜੇ ਡਾਕੇ ਨੀ ਬਥੇਰੇ ਮਾਰ ਲਏ।
ਵਾਹ, ਕੀ ਲੱਗ ਹਾਂ ਹਾਂ,
ਹਾਏ ਚੁੱਕ ਚੁੱਕ ਖਾਂਦਾ ਈ ਚੜਾਂ ਚੋਂ ਬੱਕਰੇ, ਪੀ ਕੇ ਜੋ ਸ਼ਰਾਬਾਂ ਮੇਲਿਆਂ ਤੇ ਟੱਕਰੇ। ਹੋ ਸਾਨੂੰ ਮਾਰੇ ਸ਼ਰਮ ਲਿਹਾਜ਼ ਆਪ ਦਾ, ਹੋ ਜੇ ਨਾ ਨਲਾਇਕ ਪੁੱਤ ਲਾਇਕ ਬਾਪ ਦਾ।
ਤੈਨੂੰ ਮੈਂ ਫੇਰ ਕਰਦਾ ਮੜਾ,
ਹਾਏ ਹੋ ਜੇ ਨਾ ਨਲਾਇਕ ਪੁੱਤ ਲਾਇਕ ਬਾਪ ਦਾ।
ਫੇਰ ਕਰਦਾ ਤੈਨੂੰ ਫ੍ਰੀ ਹੋ ਕੇ ਫੋਨ ਕਰਦਾ।
ਹੋ ਹੀਰੇ ਜਾਂਦੀ ਡੋਲੀ ਚ ਸਾਹਿਬਾਨ ਨਾ, ਹੋ ਹੀਰੇ ਜਾਂਦੀ ਡੋਲੀ ਚ ਮੇ ਯਾਰ ਲੈ ਹੱਸੀ ਨਾ ਗਿਆ ਓ ਯਾਰ ਬੰਦਾ ਪਰ ਯਾਰ ਲੈ।
ਲੈ ਹੱਸ ਕੇ ਕਿਸੇ ਨੇ ਨਹੀਂ ਗੜਵਾਈ ਹੱਸ।
ਨਹੀਂ ਆਪਾਂ ਕਿਹੜਾ ਪਰਫੈਕਟ ਆ ਯਾਰ, ਹੁਣ ਤਾਂ ਕੁਛ ਆਉਣ ਦੋ ਯਾਰ।
ਓ ਹੀਰੇ ਜਾਂਦੀ ਡੋਲੀ ਚ ਰਾਂਝੇ ਗੱਲਾਂ ਪਿੱਛੇ ਖਲੋ ਕੇ ਕਰੀਆਂ। ਹੋ ਤੇਰੇ ਹੱਥ ਚੂੜਾ ਨੀ, ਪਤਾ ਨਹੀਂ ਤੇਰੇ ਹੱਥ ਚੂੜਾ ਨੀ ਕਲਾ। ਯਾਰ ਯਾਰ ਲੈ ਬੰਦਾ ਬਾਈ ਮੇਰੀ ਗੱਲ ਸੁਣ ਯਾਰ,
ਮੁੰਡੇ ਦੇ ਤਾਂ ਪੈਣ ਲੱਗਿਆ ਹੱਥ 'ਚ ਚੂੜਾ ਹੁਣ।
ਨਹੀਂ,
ਚੱਲ ਬਈ ਠੀਕ ਹੈ, ਚੱਲ ਖੜ ਜਾ, ਕਿਹੜਾ ਸੁਣਾਵਾਂ?
ਇਹ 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 ਗੱਲ ਸੁਣ, ਇਹ ਉਧਰ ਨੂੰ ਨਹੀਂ ਵਗ ਗਿਆ ਤੇਰੀ, ਇਹ ਇੱਕ ਮਿੰਟ ਇਸ਼ੂ, ਇਹ ਉਧਰ ਨੂੰ ਨਹੀਂ ਵਗ ਗਿਆ ਤੇਰੀ ਡੋਲੀ ਤੇ ਘੁੰਮਣ ਨੂੰ ਵੀ ਕੈਮਰੇ ਜੱਟ ਨੂੰ
ਹਾਂ ਚਿੱਟੇ ਖੜ ਜਾ। ਨਾ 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 ਨਾ
ਉਹ
ਵੇ ਗੇਂਦੇ
ਨਾ, ਉਹ ਹੋਰ ਹੈ ਇਹ।
ਵਾਲਾ, ਉਹ ਵਾਲਾ ਗੇਂਦੇ ਦੇ ਫੁੱਲਾਂ, ਗੇਂਦੇ ਦੇ ਫੁੱਲਾਂ।
ਖੜ ਜਾ, ਟੱਪਾ ਕਹਿੰਦਾ ਹੂੰ। ਹੋ ਪੱਗਾਂ ਖੱਟੀਆਂ ਚਾਦਰੇ ਕਾਲੇ ਨੀ, ਕੈਂਠੇ ਸੋਨੇ ਤੇ ਕੰਨਾਂ ਦੇ ਵਿੱਚ ਬਾਲੇ ਨੀ, ਮੁੰਡੇ ਚਿੱਟਿਆਂ ਰੁਮਾਲਾਂ ਵਾਲੇ ਨੀ, ਦੱਸ ਤੇਰੇ ਕੀ ਲੱਗਦੇ। ਹਾਏ ਗੱਲਾਂ ਹੁੰਦੀਆਂ ਸਾਧ ਦੇ ਡੇਰੇ ਨੀ, ਉਹ ਭਾਗਾਂ ਵਾਲੇ ਨੇ ਕਿਹੜੇ ਨੀ, ਜਿਹਦੇ ਨਾਲ ਤੂੰ ਲੈਣੇ ਫੇਰੇ ਨੀ, ਦੱਸ ਤੇਰੇ ਕੀ ਲੱਗਦੇ, ਨੀ ਦੱਸ ਤੇਰੇ ਕੀ ਲੱਗਦੇ, ਨੀ ਦੱਸ ਤੇਰੇ ਕੀ ਲੱਗਦੇ। ਹੋ ਜ਼ਾਰਾ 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 ਤੂੰ ਪਾ ਕੇ ਆਈ ਕਾਲੇ ਰੰਗ ਦਾ, ਦੇਖ ਮੁੰਡਿਆਂ 'ਚ ਪਿਆ ਖਲਾਰਾ, ਗੁਲਾਬੀ ਰੰਗ ਤੇਰਾ ਸੋਹਣੀਏ, ਤੇਰਾ ਸੋਹਣੀਏ, ਤੇਰਾ ਸੋਹਣੀਏ, ਪੁੱਠਾ ਨਾ ਕਰਾ ਦੇ ਕੋਈ ਕਾਰਾ, ਗੁਲਾਬੀ ਰੰਗ
ਬੱਲੇ।
ਤੇਰਾ ਸੋਹਣੀਏ।
ਤੇਰਾ ਸੋਹਣੀਏ।
ਬਈ ਇਹ ਕੋਕੇ ਨੇ ਵਿੱਚ।
ਹੋ ਓ ਪਿੰਡ ਸਾਰਾ ਤੱਕਦਾ ਨੀ,
ਰਹਿਣ ਦੋ।
ਲਲਕਾਰਾ ਮਾਰੇਗਾ।
ਓਏ ਪਿੰਡ ਸਾਰਾ ਤੱਕਦਾ ਨੀ, ਜਦੋਂ ਤੂੰ ਨਿਕਲੇ ਸ਼ੌਕੀਨੀ ਲਾ ਕੇ, ਇਕੱਠੇ ਹੋਏ ਵੈਲੀ ਨੀ, ਜਦ ਤੂੰ ਤੁਰਦੀ ਨਾਗ ਬਲ ਖਾ ਕੇ। ਹਾਏ ਕੁੜੀਆਂ ਤਾਂ ਕਹਿੰਦੀਆਂ ਨੇ ਐ ਓ, ਹਾਏ ਕੁੜੀਆਂ ਤਾਂ ਕਹਿੰਦੀਆਂ ਨੇ ਤੇਰੀ ਉਹਨਾਂ ਵਿੱਚ ਸਰਦਾਰੀ। ਓਏ ਗੱਭਰੂ ਦਿਲ ਹਾਰ ਗਏ ਨੀ, ਮੁੜ ਕੇ ਦੇਖ ਤਾਂ ਲੈ ਇੱਕ ਵਾਰੀ। ਹਾਏ ਹੋ ਹਾਏ।
ਜਿੱਦੇ ਮੈਂ ਫੁੱਲ ਅਮੀਰ ਹੋ ਗਿਆ ਬਾਬੇ, ਬਾਜਾ ਲੈ ਕੇ ਦਊਂ।
ਮੇਰੀ ਗੱਲ ਸੁਣੋ, ਤੁਹਾਨੂੰ ਉੱਥੇ ਬੈਠ ਕੇ ਕਿਵੇਂ ਦਾ ਫੀਲ ਹੋ ਰਿਹਾ?
ਨਹੀਂ, ਗੁੱਡ ਹੈ ਬਈ, ਗੁੱਡ ਹੈ, ਕਿਉਂਕਿ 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 ਇਹ ਵਾਸ਼ਰੂਮ ਹਲੇ ਤੱਕ ਅਸੀਂ ਵਰਤਿਆ ਨਹੀਂ।
ਰੰਗ ਲਾਉਂਦਾ ਇਹ ਮੈਂ ਦੱਸਦਾ। ਨਹੀਂ ਨਹੀਂ ਨਹੀਂ, ਉਹ ਨਹੀਂ ਆ ਦੇਖ ਗੱਲ ਆ, ਪਤਾ ਕੀ ਹੈ?
ਬਾਕੀ ਕਲੈਪਿੰਗ ਨਹੀਂ ਕਰੀ ਤੁਸੀਂ, ਕਲੈਪਿੰਗ ਨਹੀਂ
ਤੂੰ ਐ ਦੇਖ
ਕਲੈਪਿੰਗ ਦਾ ਕੋਈ ਗੱਲ ਨਹੀਂ।
ਕਰੀ, ਕਲੈਪਿੰਗ ਨਹੀਂ ਕਰੀ।
ਵੀ ਤੂੰ ਸਟਾਰਟ ਤੂੰ ਕਰਿਆ, ਸਟਾਰਟ ਤੂੰ ਕਰਿਆ।
ਦੇਖ ਲੈ
ਬਹੁਤ ਜਲਦੀ ਇੰਡਸਟਰੀ 'ਚ
ਹਾਂ,
ਹਾਂ,
ਸਾਡੇ ਇਸ਼ੂ ਦਾ ਗਾਣਾ ਆਉਣ ਲੱਗਿਆ ਹੈ।
ਹਾਂ ਫਿਰਦੇ ਐ ਮੌਤ ਉਹਦੇ ਮੱਥੇ ਦਾ ਜ਼ਮਾਲ ਹੋ ਗਿਆ।
ਦੂਜੀ ਦੂਜੀ
ਹਾਏ ਕਿੰਨਿਆਂ ਦਿਲਾਂ ਦਾ ਪੀਤਾ ਖੂਨ ਹੋਣਾ ਤੂੰ, ਨੀ ਐਵੇਂ ਨੀ ਬੁਲਾਂਦਾ ਰੰਗ ਲਾਲ ਹੋ ਗਿਆ। ਹਾਏ ਕਿੰਨਿਆਂ ਦਿਲਾਂ ਦਾ ਪੀਤਾ ਖੂਨ ਹੋਣਾ ਤੂੰ, ਨੀ ਐਵੇਂ ਨੀ ਬੁਲਾਂਦਾ ਰੰਗ ਲਾਲ ਹੋ ਗਿਆ।
ਪ੍ਰੋਗਰਾਮ ਇੰਜੋਏ ਕਰ ਰਹੇ ਬੜੀ, ਇੰਜੋਏ
ਐਵੇਂ ਨੀ ਬੁਲਾਂਦਾ ਰੰਗ ਲਾਲ ਹੋ
ਇੰਜੋਇੰਗ ਕਰ ਰਹੀ ਹੈ, ਇੰਜੋਇੰਗ।
ਬਿਲਕੁਲ ਬਿਲਕੁਲ।
ਗਿਆ।
ਨਹੀਂ ਯਾਰ, ਫੀਲ ਆ ਰਿਹਾ।
ਓਏ ਰਾਜਿਆਂ ਦੇ ਸ਼ਹਿਰ ਦੀ ਏ ਜੰਮੀਏ, ਨੀ ਤੇਰੇ ਖੂਨ ਵਿੱਚ ਹੈ ਨੀ ਵਫਾਦਾਰੀਆਂ।
ਪਟਿਆਲੇ ਦੀ ਜੰਮੀ ਆ।
ਕੀ ਖੱਟਿਆ ਨੀ ਵੱਡੀਏ ਕਲੈਬਰੇ, ਓਏ ਨੀ ਤੂੰ ਜੱਟ ਨਾਲ ਕਰਕੇ ਗਦਾਰੀਆਂ। ਹੋ ਲਾਲਾ ਸਿੱਟਦੀਆਂ ਗੱਲ ਗੱਲ ਤੇ, ਨੀ ਪਹਿਲਾਂ ਆਦਤਾਂ ਸੁਧਾਰ ਅੱਲ੍ਹੜੇ। ਹਾਏ ਹੁੰਦਾ ਹੋਰ ਕੋਈ ਦਿੰਦਾ ਤੈਨੂੰ ਦੱਸ ਨੀ, ਬਸ ਚੱਲ ਗਿਆ ਯਾਰ ਅੱਲ੍ਹੜੇ। ਹਾਏ ਹੁੰਦਾ ਹੋਰ ਕੋਈ ਦਿੰਦਾ ਤੈਨੂੰ ਦੱਸ ਨੀ, ਬਸ ਚੱਲ ਗਿਆ ਯਾਰ ਅੱਲ੍ਹੜੇ।
Very good, very good.
ਅਸੀਂ ਧੰਨਵਾਦੀਆਂ, ਅਸੀਂ ਹੁਣ ਅਸੀਂ ਬਹੁਤ ਗਾਣੇ ਸੁਣਾ ਚੁੱਕੇ
ਨਾ ਨਾ
ਆ ਅਸੀਂ
ਹਾਂ।
ਸੁਣਾਇਓ।
ਧੰਨਵਾਦੀਆਂ ਟੀਨਾ ਦੇ, ਅਹ, ਜਿਹੜੇ ਨੇ ਸਟੇਜ ਦੇ ਉੱਤੋਂ ਬਾਈ ਨੂੰ ਟਾਈਮ ਦਿੱਤਾ ਤੇ ਫੀਲ ਵੀ
ਹਾਂ
ਮੈਨੂੰ ਐਵੇਂ ਲੱਗਦਾ ਹੈ ਵੀ ਟਾਈਮ ਮੈਨੂੰ ਦਿੱਤਾ ਗਿਆ।
ਨਹੀਂ। ਨਹੀਂ ਦੇਖੋ, ਇਹਦਾ ਪਤਾ ਕੀ ਅੱਜ ਕੱਲ ਇਹ ਹੈ ਵੀ ਹਾਂ, ਤੂੰ ਤੂੰ ਪਤਾ ਕੀ ਹੈ, ਤੂੰ
ਛੇੜਾ ਛੇੜ ਕੇ ਆਪੋ ਬੈਠ ਗਈ ਜਾ ਕੇ।
ਬਈ ਬੈਟਰੀ ਨਾ ਟਾਈਮ ਟਾਈਮ ਤੇ ਚਾਰਜ ਹੁੰਦੇ ਆ, ਹੁਣ ਮੇਰੀ
ਮਜ਼ਾਕ ਕਰੇਂਗੀ ਮੇਰੇ ਟਾਈਮ ਦੇ
ਫਿਰ
ਬੈਟਰੀ ਲੋ।
ਲਈ ਤੂੰ।
ਸਾਲੇ ਫਿਰ ਇਹ ਸਾਲੇ ਸਾਡੇ ਵਾਲੇ ਕੀੜੇ ਜਾਗ ਜਾਂਦੇ ਨੇ।
ਹਾਂ, ਮੈਂ ਇਹ- ਇਹੀ ਗੱਲ ਮੈਂ ਕਹਿੰਦਾ ਸੀ, ਵਿੱਚ ਰਹੀ ਸਟਾਰਟ ਤਾਂ ਕਰਿਆ, ਤੂੰ ਚੌੜ ਕਰੇਂਗੀ, ਫੀਲ ਨਹੀਂ ਕਰਿਆ, ਉਹ ਫੀਲ ਚ ਲਈ।
ਮੈਂ ਤਾਂ ਫਿਰ ਐਂ ਜਾਂਦਾ।
ਮੈਂ ਚੌੜ ਹੀ ਕਰੀ ਸੀ।
ਇੱਥੋਂ ਕੀ ਸਿੱਧ ਹੁੰਦਾ ਹੈ?
ਆਡੀਅੰਸ ਚਾਰ ਕੀ ਬੁਲਾਈ ਆ ਸੀਰੀਅਸ ਤੁਹਾਡੇ ਚੋਂ ਕਿਹੜਾ ਮੈਨੂੰ ਐਂ ਦੱਸ।
ਇੱਥੋਂ ਇੱਥੋਂ ਮੰਨੇ ਕੀ ਸਿੱਧ ਹੁੰਦਾ ਹੈ? ਮੁੰਡੇ ਹਮੇਸ਼ਾ ਹੀ ਸੀਰੀਅਸ ਹੁੰਦੇ।
ਚਲੋ ਮੂੰਹ ਦਿਖਾਇਆ ਆਪਦਾ।
ਇੱਕ ਯਾਰ ਤੁਸੀਂ ਉਹ ਗਾਣਾ ਸੁਣਿਆ, ਉਹ ਉਹ ਗਾਣਾ ਸੁਣਿਆ ਉਹ ਲਖਵਿੰਦਰ ਵਡਾਲੀ ਦਾ?
ਉਹ ਸੁਣਾਇਓ। ਮੈंने ਚਾਰ ਵਾਰੀ ਕਹਿਤਾ, ਮੈंने ਚਾਰ ਵਾਰੀ
ਕਿਹੜਾ ਯਾਰ?
ਕਿਹੜਾ
ਕਹਿਤਾ ਉਹ ਫੁੱਲ ਗੇਂਦੇ ਦਾ।
ਕਿਹੜਾ?
ਫੁੱਲ ਗੇਂਦੇ ਦਾ, ਉਹਦੇ ਵਾਲਾ, ਅਮਰਿੰਦਰ ਗਿੱਲ ਵਾਲਾ?
ਹਾਂ।
ਉਹ ਆਏ ਆ ਉਹ ਤਾਂ
ਅੰਗਰੇਜ਼ੀ।
ਦੇਣਾ। ਹਟ ਜਾ ਉਹ ਯਾਰ, ਬੰਦ ਕਰੋ, ਕਿਹਨੇ ਚਲਾ ਰੱਖਿਆ?
ਜੇ ਕਲੈਪਿੰਗ ਨਾ ਕਰੀ ਸਾਰਿਆਂ ਦੇ ਫੋਨ ਜਮਾ
ਫਿਰ ਨਾ ਉਹ ਹੋ ਜਾਂਦਾ ਮੇਰਾ ਧਿਆਨ ਉਹ ਮੇਰਾ ਨਾ ਉਹ ਕੰਪੋਜੀਸ਼ਨ ਤੇ ਵਗ ਜਾਂਦਾ ਧਿਆਨ।
ਵੋਕਲ ਚ ਆਉਣ ਦੇ ਉਹਨੂੰ, ਵੋਕਲ ਚ ਆਉਣ ਦੇ। ਬਿਲਕੁਲ ਬਿਲਕੁਲ।
ਹਟ ਜਾ ਯਾਰ।
ਹਾਏ ਸੋਹਣਿਆ।
ਨਾ ਨਾ ਆਏ ਸੁਣ ਦੇ ਹਟ ਜਾ।
ਇਹ ਤਾਂ ਤਾਂ ਉਹ ਚੱਕ ਲਿਓ, ਖੜਦੇ ਯਾਰ, ਕਾਹਨੂੰ ਧੱਕੇ ਮਾਰੀ ਜਾਂਦੇ ਹੋ ਬਈ? ਹਰ ਕੋਈ ਮਾਨੇ ਯਾਰ, ਐਡੀ ਕੀ ਗੱਲ ਹੋਈ?
ਉਹ ਕਦੋਂ ਦਾ ਚੱਕੇ ਜਾਮ ਹੋ ਕੇ ਤੁਰੀ ਜਾਂਦੀ ਗੇਟ ਦੇ ਤੈਨੂੰ ਦੇਖ ਕੇ।
ਆ ਜਮੀ ਸਤੱਬ ਵੇ।
ਸਿਰ ਕਮਾ ਕੇ ਆ ਜਾਣੀ।
ਉਹ ਲੈ ਓਏ ਹੋਰ ਕਿਧਰੇ ਵਗ ਗਿਆ
ਜਾ ਯਾਰ, ਐਨੇ ਤੂੰ ਉਹਨਾਂ ਦੀਆਂ ਗੱਲਾਂ ਸੁਣ, ਮੈਂ ਯਾਦ ਕਰ ਲਾਂ ਮਾੜਾ ਜਿਹਾ।
ਐਨਕ ਨੂੰ ਦੇਖ ਲੈ।
ਨਹੀਂ ਉਹ ਮੇਰੇ ਜਿਗਰ ਦੀ ਰਾਣੀ ਏਦਾਂ ਹੁੰਦਾ ਕੁਛ।
ਆਹਾ, ਜਿਗਰ ਜਿਗਰ ਦਾ ਟੋਟਾ ਕਹਿੰਦੀ ਏ।
ਨਹੀਂ, ਰਿਸਪੈਕਟ।
ਹਾਂ।
ਹਾਂ ਚੱਲ।
ਤੈਨੂੰ ਰਾਜ।
ਮੇਰੇ ਜਿਗਰ ਦੀਏ ਰਾਣੀਏ ਨੀ, ਸੋਹਣਾ ਚੰਦਨ ਦਾ ਚਰਖਾ ਬਣਾਉਣਾ, ਲੈ ਕੇ ਪਰੀਆਂ ਦੇ ਦੇਸੋਂ ਜਾਮ ਨੂੰ ਮੈਂ ਤੇਰਾ ਜਾਮਣੀ ਦੁਪੱਟਾ ਰੰਗਵਾਉਣਾ।
ਬਈ ਤਾੜੀਆਂ ਮਾਰੋ ਨਾਲ ਥੋੜੀਆਂ ਥੋੜੀਆਂ।
ਮੇਰੇ ਪੱਗ
ਉਹ ਲੈ।
ਆਏ ਨੀ ਦੂਜੂ।
ਨੂੰ ਓ ਯਾਰ ਖੜ, ਓ ਇਹਨਾਂ ਨੇ ਤਾਲ ਵਿਗਾੜਤੀ ਸਾਰੀ। ਖੜ ਜਾ
ਉਹ
ਨਹੀਂ, ਆਹ ਗਲਤ ਗੱਲ
ਨਾ
ਐ ਐ
ਹੈ।
ਓਏ, ਮੈਂ ਆਪ ਵਜਾ ਲੂੰਗਾ, ਖੜ ਜਾ।
ਹਾਏ।
ਜਾਣਦਾ।
ਵਿੱਚ ਐਂ ਵੀ ਕਹਿ ਜੈ ਮਾਤਾ ਦੀ।
ਹਾਂ ਨਾ ਨਾ, ਮੈਂ ਆਪ ਵਜਾ ਲੂੰਗਾ।
ਜੈ ਸ਼ੁਰੂ ਕਰ।
ਇੱਥੋਂ ਪਤਾ ਲੱਗਦਾ ਵੀ ਫੇਕ ਆਡੀਅੰਸ ਹੈ।
ਮੇਰੇ ਜਿਗਰ ਦੀਏ ਰਾਣੀਏ ਨੀ, ਸੋਹਣਾ
ਬੜਾ ਹੋ ਯਾਰ ਦੇ ਕੱਪ ਲੇਟ ਕੋਈ
ਇਹ ਵੀ ਪੀਣਾ ਹੀ।
ਤੈਨੂੰ ਅੱਜ ਦੱਸੂ ਕੀ ਤੇ ਕੀ ਪਿਆ।
ਚੰਦਨ ਦਾ ਚਰਖਾ ਬਣਾਉਣਾ, ਲੈ ਕੇ ਪਰੀਆਂ ਦੇ ਦੇਸੋਂ ਜਾਮ ਨੂੰ ਮੈਂ
ਕਿਉਂ ਗਾ?
ਇਹਨੂੰ ਰਾਹ ਨੂੰ ਕਿੱਥੋਂ ਕੀ ਆਏ?
ਤੇਰਾ ਜਾਮਣੀ ਦੁਪੱਟਾ ਰੰਗਵਾਉਣਾ। ਮੇਰੀ ਪੱਗ ਨੂੰ ਰੰਗਾਈ ਸੂਰਜਾਂ ਤੋਂ, ਫੁੱਲ ਗੇਂਦੇ ਦਾ ਜਿਹਦੇ ਤੇ ਤੂੰ ਲਾਉਣਾ, ਲੈ ਕੇ ਕਾਲੀਆਂ ਰਾਤਾਂ ਤੋਂ ਕਾਲਾ ਰੰਗ ਮੈਂ ਤੇਰੇ ਨੈਣਾਂ 'ਚ ਕਜਲਾ ਨੀ ਪਾਉਣਾ। ਮਹਾਰਾਣੀ ਬਣਾਉ ਰਾਣੀਏ ਨੀ, ਮਹਾਰਾਣੀ ਬਣਾਉ ਰਾਣੀਏ ਨੀ, ਤੇਰੀ ਅੰਮੜੀ ਨੂੰ ਛੱਡ ਕੇ ਤੂੰ ਆਉਣਾ, ਤੇਰੀ ਅੰਮੜੀ ਨੂੰ ਛੱਡ ਕੇ ਤੂੰ ਆਉਣਾ।
ਕਲੈਪਿੰਗ।
ਬਹੁਤ ਧੰਨਵਾਦ। ਇਹ ਗਾਣਾ ਇਹ ਗਾਣਾ ਮੈਂ ਮਨਪ੍ਰੀਤ ਦੇ ਵਿਆਹ ਤੇ ਗਾਊਂ ਜਿੱਦੇ ਹੋਇਆ ਇਹਦਾ ਵਿਆਹ ਹੋਇਆ ਪੱਕਾ ਹੈ।
ਇਹ ਦੋਸਤੋ ਮੈਂ ਦਿੱਤਾ, ਮੈਂ ਹੈਲੋ ਬਾਹਰ, ਇਹ ਮੈਂ ਦਿੱਤਾ ਦੋਸਤੋ ਮੱਖਣ
ਆ ਬਾਈ ਜੀ ਗਾਣਾ ਅਗਲਾ ਪਰਚੀ 'ਚ ਬਾਈ ਲਿਖ ਕੇ ਦੇ ਕੇ ਗਿਆ।
ਅਤੀ ਧੰਨਵਾਦੀ। ਆ ਦੋ ਸੌ ਰੁਪਏ ਦੇ ਤਾਂ ਦਿੱਤਾ, ਇਹ ਨਕਲੀ ਆਉ।
ਆਉਟਾ।
ਬੰਦੇ ਵੀ ਲੱਗ ਨੇ।
ਇਹਨਾਂ ਦਾ ਇੰਨਾ ਜੇਰਾ ਕਿੱਥੇ ਆ? ਕਿੱਥੇ ਇਹਨਾਂ ਦਾ ਜੇਰਾ ਇੰਨਾ?
ਕਰ ਲਾਂਗੇ ਇਸ਼ੂ, ਕੋਈ ਚੱਕਰ ਨਹੀਂ, ਤੇਰੇ ਤੋਂ ਭੱਜਿਆ
ਚਲੋ ਜੀ।
ਇੱਕ ਇੱਕ ਉਹ ਗਾਣੇ ਮੈਨੂੰ ਬੜੇ ਸੋਹਣੇ ਲੱਗਦੇ ਨੇ, ਉਹ ਤੁਸੀਂ ਦੇਖਿਆ ਹੋਣਾ, ਉਹ ਉਹ ਫਿਲਮ ਨਹੀਂ ਆਈ ਸੀ ਉਹ,
ਕਿਹੜੇ
ਨਹੀਂ, ਅਸੀਂ ਨਹੀਂ ਦੇਖੇ।
ਅਸੀਂ ਦੇਖੇ
ਨਾ ਨਾ ਉਹ ਸੱਚ ਸੁਣੇ ਹੋਣੇ ਉਹ ਸੋਨੇ ਦਾ ਚੁਬਾਰਾ ਤੇ ਰੰਗੀਨ ਵਾਰੀਆਂ ਦਾ ਕੋਈ ਕੀ ਕਰੂਗਾ, ਤੇਰਿਆਂ ਹੱਥਾਂ ਤੇ ਪਤਾ ਨਹੀਂ ਆਏ ਜੇ ਗਾਣਾ ਯਾਰ, ਉਹ ਬਹੁਤ ਸੋਹਣੇ ਗਾਣੇ।
ਅਸ ਤਾਂ ਸੁਣਿਆ ਬੁਲਟ ਤਾਂ ਰੱਖਿਆ।
ਤੱਕ ਲਵਾਂਗੇ ਜਿਵੇਂ ਜੀ
ਹਾਂ, ਸੀਰੀਅਸ।
ਸੀਰੀਅਸ
ਕਰੂਗਾ, ਸੋਨੇ ਦਾ ਚੁਬਾਰਾ ਤੇ ਰੰਗੀਨ ਬਾਰੀਆਂ ਦਾ ਕੋਈ
ਘੈਂਟ ਲੱਗਦਾ ਮਾਹੌਲ ਬਣਾਦਾ ਯਾਰ ਡੋਮਰੀ ਯਾਰ, ਚੱਕਰੇ ਕੋਈ ਨਹੀਂ। ਵੀ ਸਟਾਰਟਿੰਗ ਵਾਲੇ ਆਰਟਿਸਟ ਹੀ ਉਰੇ ਰਹੂਗੀ।
ਹੈਲੋ, ਦੇਖਦੇ ਨਹੀਂ ਜੇਪੀਜੀ ਪਾਈਆਂ ਨੇ ਲੱਟਾਂ ਹੁੰਦੀਆਂ ਨਾ, ਘੈਂਟ ਲੱਗਦੀ ਸੀ ਗੱਲ।
ਕੀ ਕਰੂਗਾ।
ਉਹ ਐਮਰਜੈਂਸੀ ਲਾਈਟ ਦੀ ਚਲਾ ਲਓ।
ਉਹ ਉਹ ਕਿਹੜੀ ਕਿਹੜੀ ਫਿਲਮ ਦਾ ਗਾਣਾ ਯਾਰ, ਉਹ ਬੂਹੇ ਬਾਰੀਆਂ ਪਤਾ ਨਹੀਂ ਹੈ।
ਬਈ ਲੇਟ ਫੀਸ ਲੱਗ, ਲੇਟ ਫੀਸ, ਲੇਟ ਫੀਸ ਲੱਗੂਗੀ।
ਹਾਂ, ਫੁੱਲ ਹੈ,
ਉਹ ਸੁਣਾਇਓ ਮੈਂ ਨਾ।
ਤਾਰੀ ਤੇਰਾ ਫੋਨ ਕਿੱਥੇ ਆ ਯਾਰੀ?
ਹਾਊਸਫੁੱਲ ਹੈ ਜੀ।
ਹਾਊਸਫੁੱਲ ਨਹੀਂ, ਲੇਟ ਫੀਸ ਇਹਨਾਂ ਤੋਂ ਅਗਲੀ ਡੇਟ ਲੈ ਲੈ, ਚੌਵੀ ਤਰੀਕ ਵਾਲਾ ਜਿਹੜਾ ਮੰਗਲਵਾਰ ਹੈ, ਉਹ ਦਿਨ ਹਰਿਆਊ ਵਾਲੇ ਦਾ ਸ਼ੂਟ ਕਰਾਂਗੇ।
ਹੂੰ
ਉਹ ਮੰਗਲਵਾਰ ਮੈਂ ਉੱਥੇ ਜਾਣਾ ਵਾ, ਆਪਦੀ ਐਡਜਸਟਮੈਂਟ ਹੋ ਗਈ।
ਤੇ ਇਹ ਹੁਣ ਇਹਨਾਂ ਤੋਂ ਡੇਟ ਲੈ ਲੈ ਜਿਹੜਾ ਆਪਣੇ ਅਗਲਾ ਸ਼ੂਟ ਕਰਨਾ, ਸਾਰੇ ਬੈਠੇ ਨੇ।
ਹਾਂ ਬੋਲ ਬੋਲ।
ਠੀਕ ਹੈ, ਹੁਣ ਹੁਣ ਡੇਟ ਲੈ ਲਈਏ ਮਨਪ੍ਰੀਤ, ਹੁਣ ਆਪਾਂ ਬਲੌਗ the and ਕਰੀਏ ਮਾੜਾ ਜਿਹਾ।
ਹਾਂ ਹਾਂ।
ਬਈ ਇੱਕ ਮਿੰਟ।
ਵਾਹ।